ਲਓ ਜੀ, ਖੀਰਾ ਆਪਣੇ ਲੱਗਿਆ ਤਕਰੀਬਨ ਛੋਟਾ ਛੋਟਾ, ਵਿੱਚ ਬੜੇ ਸਾਈਜ਼ ਦੇ ਵੀ ਹੈਗੇ ਨੇ ਤੋੜਨ ਵਾਲੇ, ਤੇ ਇੱਕ ਅੱਧੇ ਦਿਨ ਚ ਆਪਾਂ ਇਹਦੀ ਪਹਿਲੀ ਤੁੜਾਈ ਕਰ ਦਾਂਗੇ। ਬਾਕੀ ਲੀਫ ਮਾਈਨਰ ਦਾ ਅਟੈਕ ਵੀ ਕਾਫੀ ਆ, ਪੱਤੇ ਇਹਦੇ ਵੀ ਤੇ ਟਿੰਡੋ ਦੇ ਵੀ, ਉਹ ਸਾਹਮਣੇ ਬਹੁਤ ਖਰਾਬ ਕਰੀ ਜਾਂਦਾ। ਬਾਕੀ ਰਹੀ ਗੱਲ ਫਲਾਵਰਿੰਗ ਦੀ, ਇਹ ਮੇਲ ਫਲਾਵਰਿੰਗ ਆ ਜ਼ਿਆਦਾਤਰ, ਫੀਮੇਲ ਫਲਾਵਰਿੰਗ ਹਲੇ ਉਨੀ ਹੈ ਨਹੀਂ, ਫਿਰ ਵੀ ਵਿੱਚ ਵਧੀਆ ਲੱਗਿਆ ਹੋਇਆ। ਫੀਮੇਲ ਫਲਾਵਰਿੰਗ ਦਾ ਜੇ ਕਹੀਏ ਆਪਾਂ 10 ਦੇ ਵਿੱਚੋਂ 2 ਹੀ ਨੇ। ਬਾਕੀ ਰਹੀ ਗੱਲ ਟਿੰਡੋ ਦੀ, ਟਿੰਡੋ ਵੀ ਆਪਣੀ ਥੋੜ੍ਹੀ ਥੋੜ੍ਹੀ ਛੋਟੀ ਛੋਟੀ ਜਿਹੀ ਲੱਗੀ ਹੋਈ ਆ, ਉਹ ਵੀ ਆਪਾਂ 5-7 ਦਿਨਾਂ 'ਚ ਤੁੜਾਈ ਸਟਾਰਟ ਹੋ ਜੂਗੀ। ਬਾਕੀ ਇੱਧਰ ਆ ਲੀਫ ਮਾਈਨਰ ਦਾ ਅਟੈਕ ਆ ਜ਼ਿਆਦਾਤਰ, ਜਿਹੜੇ ਬਰਾਊਨ ਬਰਾਊਨ ਪੱਤੇ ਹੋਏ ਨੇ ਤੇ ਝਰੀਟਾਂ ਜਿਹੀਆਂ ਮਾਰੀਆਂ ਹੋਈਆਂ ਨੇ। ਆਹ ਦੇਖੋ ਜਿਵੇਂ ਕਿੰਨੇ ਜ਼ਿਆਦੇ ਦਾਗ ਨੇ ਲੀਫ ਮਾਈਨਰ ਦੇ, ਝਰੀਟਾਂ ਜਿਹੀਆਂ। ਬਾਕੀ ਡਾਊਨੀ ਮਿਲਡਿਊ ਵੀ ਹੈਗੀ ਆ ਥੋੜ੍ਹੀ ਬਹੁਤੀ। ਬਾਕੀ ਚੈੱਕ ਕਰੋ ਆਪਣੀ ਟਿੰਡੋ, ਇਹਦੀ ਵੀ ਆਪਾਂ 2-4 ਦਿਨਾਂ 'ਚ ਤੁੜਾਈ ਕਰ ਲਾਂਗੇ। ਪਹਿਲਾਂ ਵਾਲੀ ਤਾਂ ਆਪਣੀ ਉਧਰ ਲਾਈ ਆਏ ਹੈਗੀ ਆਪਣੀ ਪਸੇਤੀ, ਜਿਹੜੀ ਆਪਾਂ ਬਾਅਦ ਦੇ ਵਿੱਚ ਲਾਈ ਸੀਗੀ, ਉਹਦੇ ਨਾਲ ਤਾਂ ਇਹਦਾ ਮਹੀਨੇ ਦਾ ਫਰਕ ਆ, ਉਹਦੇ ਬਰਾਬਰ ਹੀ ਤਕਰੀਬਨ ਆ ਗਈ ਇਹ ਆਪਾਂ। ਆਹ ਚੈੱਕ ਕਰੋ, ਤੇ ਜੇ ਉਹਦੇ ਅਕੋਰਡਿੰਗ ਗੱਲ ਕਰੀਏ, ਉਹ ਇਹ ਤੋਂ ਮਹੀਨਾ ਅਗੇਤੀ ਲੱਗੀ ਆ। ਉਹਦੀਆਂ ਲਈ ਆਪਾਂ 3 ਵਾਰੀਆਂ ਤੋੜੀਆਂ ਨੇ, 2-3। ਇਹਦੀ ਹੁਣ ਆਪਣੀ ਮੰਨ ਕੇ ਚੱਲੋ 2-3 ਦਿਨਾਂ ਨੂੰ ਪਹਿਲੀ ਤੁੜਾਈ ਹੋ ਜੂਗੀ, ਕਿਉਂਕਿ ਪਹਿਲੀ ਤੁੜਾਈ ਜਦੋਂ ਇੱਕ ਵਾਰੀ ਹੱਥ 'ਚ ਫਿਰ ਜਾਵੇ, ਫਿਰ ਨਾਲ ਤਾਂ ਵਧੀਆ ਤੁਰ ਪੈਂਦੀ, ਨਾਲੇ ਤੁੜਾਈ ਸੀਰੀਅਲ ਵਾਈਜ਼ ਮਤਲਬ ਤੀਜੇ ਦਿਨ ਆਉਣ ਲੱਗ ਜਾਂਦੀ ਆ। ਵੈਸੇ ਤਾਂ ਆਪਾਂ ਸਵੇਰੇ ਤੋੜਿਆ ਕਰਾਂਗੇ, ਕੋਸ਼ਿਸ਼ ਕਰਿਆ ਕਰਾਂਗੇ, ਸ਼ਾਮ ਨੂੰ ਗਰਮੈਸ਼ ਕਰਕੇ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਆ ਟਿੰਡੋ, ਦਾਗੀ ਜਿਹੀ ਹੋ ਜਾਂਦੀ ਆ ਸਵੇਰ ਨੂੰ। ਜੇ ਬਾਕੀ ਲੋਟ ਲੱਗਿਆ ਕੰਮ ਜ਼ਿਆਦਾ ਕਰਕੇ ਹੁਣ, ਕਿਉਂਕਿ ਟਾਈਮ ਕਈ ਵਾਰ ਨਹੀਂ ਲੱਗਦਾ। ਹੁਣ ਉੱਧਰ ਕਰੇਲਾ, ਮਿਰਚ, ਕੱਦੂ, ਉਹ ਟਿੰਡੋ ਹੋ ਗਈ ਆਪਣੀ, ਆਹ ਟਿੰਡੋ ਹੋ ਗਈ, ਫਿਰ ਜਿਹੜੇ ਹਿਸਾਬ ਨਾਲ ਐਡਜਸਟਮੈਂਟ ਹੋਊਗੀ, ਇਹ ਟਿੰਡੋ ਉਤਰਨ ਲੱਗੀ ਤੇ ਉਸ ਹਿਸਾਬ ਨਾਲ ਐਡਜਸਟਮੈਂਟ ਕਰਾਂਗੇ। ਬਾਕੀ ਆਹ ਚੈੱਕ ਕਰੋ, ਵਧੀਆ ਲੱਗਿਆ ਹੋਇਆ ਫਰੂਟ ਤਾਂ।
ਤੇ ਮੈਂ ਨਾਲ ਦੀ ਨਾਲ ਭਰੀ ਜਾਂਦਾ, ਉੱਧਰ ਦੋ ਜਣੇ ਤੋੜੀ ਜਾਂਦੇ। ਇੱਕ ਬੰਦਾ ਅੱਜ ਆਪਾਂ ਵੈਸੇ ਐਕਸਟਰਾ ਰੱਖ ਲਿਆ ਸੀਗਾ, ਕਿਉਂਕਿ ਹੁਣ ਥੋੜ੍ਹਾ ਜਿਹਾ ਆਪਾਂ ਨੂੰ ਜ਼ਿਆਦਾ ਕੰਮ ਤੀ ਅੱਜ, ਆਪਾਂ ਨਾਲ ਕਰੇਲਾ ਤੇ ਮਿਰਚ ਤੋੜਨੀ ਤੀ। ਬਾਕੀ ਨਹੀਂ ਆਪਣੇ ਦੋ ਬੰਦੇ ਰੱਖ ਕੇ ਆਪਾਂ ਤੁੜਾਈ ਜਾਂਦੇ ਹੁੰਦੇ ਹਾਂ। ਇੱਧਰ ਆਪਾਂ ਅੱਜ ਮੇਰੇ ਭਿੰਡੀਆਂ ਲਾਤੀਆਂ ਜਿਹੜੀਆਂ ਰਹਿੰਦੀਆਂ ਤੀ, ਉਹਨਾਂ ਨੂੰ ਵੀ ਪਾਣੀ ਲਾਇਆ। ਬਾਕੀ ਆਪਾਂ ਜਿੰਨਾ ਕੁ ਤੋੜਦੇ ਤੀ ਉਹਨੂੰ ਆਪਾਂ ਲੋਡ ਕਰ ਲਿਆ, ਤੇ ਇੱਕ ਪੱਟੀ ਟੁੱਟ ਗਈ ਆਪਣੀ, ਉਹ ਆਪਾਂ ਲੋਡ ਕਰਕੇ ਖੜਾ ਲਈ। ਬਾਕੀ ਇੱਕ ਪੱਟੀ ਰਹਿੰਦੀ ਹੈ ਇੱਧਰਲੀ ਸਾਹਮਣੇ ਵਾਲੀ ਇਹ ਟੁੱਟੀ, ਤੇ ਬਾਕੀ ਉਹ ਲੋਡ ਕਰ ਲਾਂਗੇ। ਉੱਧਰਲੀ ਆਪਾਂ ਤੋੜ ਲਈ ਤੇ ਉਹ ਨਾਲ ਦੀ ਨਾਲ ਲੋਡ ਕਰਤੀ ਤੀ। 18 ਕਿੱਲੋ ਦੀ ਭਰਤੀ ਕਰਦੇ ਰਹਿੰਦੇ ਆਪਾਂ, ਫਿਰ ਕਨਫਿਊਜ਼ਨ ਨਹੀਂ ਰਹਿੰਦੀ ਤੋਲਣ ਤਲਾਉਣ ਦੀ, ਫਿਰ ਆਪਣਾ ਐਵੇਂ ਲਿਫਾਫਿਆਂ ਦੇ ਹਿਸਾਬ ਨਾਲ ਹੀ ਵਿਕ ਜਾਂਦਾ। ਬਾਕੀ ਸਬਜ਼ੀ ਕੋਈ ਵੀ ਆ, ਜਿੰਨਾ ਆਪਣਾ ਝਾੜ ਵੱਧ ਹੋਊ ਉਨਾ ਰੇਟ ਉੱਦਣ ਹੀ ਅੰਦਾਜ਼ਾ ਲੱਗ ਜਾਂਦਾ। ਜਿਵੇਂ ਮੰਨ ਲਓ ਵੀ ਅੱਜ ਆਪਣਾ ਝਾੜ ਘੱਟ ਆ, ਆਪਣੀ ਅਗਲੀ ਤੁੜਾਈ 'ਚ ਝਾੜ ਵੱਧ ਆ, ਮੰਡੀ 'ਚ ਜਾਣ ਦੀ ਲੋੜ ਨਹੀਂ, ਪਹਿਲੇ ਅੰਦਾਜ਼ਾ ਲੱਗ ਜਾਂਦਾ ਵੀ ਹੁਣ ਆਪਣਾ ਰੇਟ ਥੋੜ੍ਹਾ ਡਾਊਨ ਹੋ ਗਿਆ ਉਹ। ਅਤੇ ਤਕਰੀਬਨ ਹੁਣ ਜਿੱਦਣ ਦਾ ਝਾੜ ਸੋਹਣਾ ਹੋਇਆ ਉੱਦਣ ਦਾ ਰੇਟ ਬਹੁਤ ਡਾਊਨ ਹੋ ਗਿਆ। ਬਾਕੀ ਚਲੋ ਇਹ ਤਾਂ ਚੱਲਦਾ ਹੀ ਰਹਿੰਦਾ ਸਬਜ਼ੀ 'ਚ।
ਇੱਧਰ ਬੰਦਾ ਕੱਦੂ ਕੱਟਦਾ।
ਬਾਕੀ ਬੇਲਾਂ ਦੀ ਥੋੜ੍ਹੀ ਜਿਹੀ ਤੂੜੀ ਨੇ ਵੀ ਮੱਤ ਜੀ ਮਾਰੀ ਪਈ ਆ, ਉੱਪਰੋਂ ਉੱਪਰੋਂ ਕਰਦਾ ਬਹੁਤ ਆ, ਉਹਦੇ ਕਾਰਨ ਵੀ ਥੋੜ੍ਹਾ ਜਿਹਾ ਹਲੇ ਝਾੜ ਦਾ ਫਿਰ ਵੀ ਫਰਕ ਪੈ ਗਿਆ ਪਹਿਲਾਂ ਨਾਲੋਂ। ਪਹਿਲਾਂ ਥੋੜ੍ਹਾ ਜਿਹਾ ਹੋਰ ਵਧੀਆ ਹੋ ਗਿਆ ਸੀ ਝਾੜ ਆਪਣਾ।
ਇੱਕ ਬੰਦਾ ਐ ਵੀ ਕਦੇ ਇੱਕ ਬੰਦਾ ਕੱਦੂ ਕੱਟਦਾ।
ਅੱਛਾ, ਇੱਕ ਬੰਦਾ ਭਾਈ ਕੱਦੂ ਕੱਟਦਾ ਇੱਧਰ ਬੈਠਾ ਸਾਡਾ। ਕੀ ਨਾਮ ਆ ਬੰਦੇ ਦਾ?
ਫਲੈਸ਼।
ਫਲੈਸ਼ ਆ?
ਹਾਂ।
ਜੋ ਰਾਜ ਆ।
ਚਿਕਨ ਬਣਾने
ਇੱਧਰ ਆਪਣੀਆਂ ਹੋ ਗਈਆਂ ਹਰੀਆਂ ਭਰਿੰਡੀਆਂ ਜਿਹੜੀਆਂ ਉਦੋਂ ਆਪਾਂ ਲਾਈਆਂ ਤੀ। ਇੱਧਰ ਆਪਾਂ ਅੱਜ ਪਾਣੀ ਲਾਇਆ। ਇਹ ਵੱਟਾਂ ਥੋੜ੍ਹੀਆਂ ਟੇਢੀਆਂ ਵਿੰਗੀਆਂ ਪੈ ਗਈਆਂ, ਇਹ ਵੱਟਾਂ ਪੂਰੀਆਂ ਓਕੇ ਪਈਆਂ ਨੇ ਆਪਣੀਆਂ। ਇਹ ਸੁੱਕਾ ਦੀ ਥੋੜ੍ਹਾ ਜਿਹਾ, ਉੱਧਰਲਾ ਥੋੜ੍ਹਾ ਆਪਣਾ ਗਿੱਲਾ ਗਿੱਲ ਚ ਆ ਗਿਆ, ਉਹਦੇ ਕਰਕੇ ਵੱਟਾਂ ਥੋੜ੍ਹੀਆਂ ਜਿਹੀਆਂ ਟੇਢੀਆਂ ਵਿੰਗੀਆਂ ਹੋ ਗਈਆਂ।